ਲੋਕ ਸਭਾ ਚੋਣ ਮੈਦਾਨ ਹਲਕਾ ਫਤਿਹਗੜ੍ਹ ਸਾਹਿਬ ਦੇ ਵਿੱਚ ਤੁਸੀਂ ਪਿੰਡੋਂ ਪਿੰਡ ਲੋਕਾਂ ਦੇ ਵਿੱਚ ਵਿਚਰ ਰਹੇ ਹੋ, ਆਪਣੀਆਂ ਮੀਟਿੰਗਾਂ ਕਰ ਰਹੇ ਹੋ, ਪਰ ਦੂਜੇ ਪਾਸੇ ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਸਰਦਾਰ ਸੁਖਬੀਰ ਸਿੰਘ ਬਾਦਲ ਵੀ ਆਪਣਾ ਲਾਮ ਲਸ਼ਕਰ ਲੈ ਕੇ ਪੂਰੇ ਪੰਜਾਬ ਦੀ ਫੇਰੀ ਹੀ ਨਹੀਂ, ਹਲਕਾ ਫਤਿਹਗੜ੍ਹ ਸਾਹਿਬ ਦੇ ਵੀ ਇੱਕ ਇੱਕ ਪਰਸਨ ਨੂੰ ਮਿਲ ਕੇ ਜਾ ਰਹੇ ਨੇ। ਇਸ ਨੂੰ ਤੁਸੀਂ ਕਿੱਥੇ ਦੇਖਦੇ ਹੋ?
ਦੇਖੋ ਜੀ, ਜੋ ਸ਼੍ਰੋਮਣੀ ਅਕਾਲੀ ਦਲ ਸੁਖਬੀਰ ਸਿੰਘ ਬਾਦਲ ਆ, ਉਹਨੂੰ ਪਤਾ ਵੀ ਸਾਡੀ ਬੇੜੀ ਡੁੱਬਣ ਵਾਲੀ ਆ, ਬੇੜੀ ਡੁੱਬਦੀ ਬਚਾਈਏ, ਕਿਉਂਕਿ ਉਹਨਾਂ ਦਾ ਕਾਫੀ ਪਹਿਲਾਂ ਵੀ ਜਿਹੜੇ ਐਮਐਲਏ ਥੋੜੇ ਆ, ਇੱਕ ਦੋ ਕੀ ਆ, ਪਰ ਕੁਛ ਕੁ ਐਮਐਲਏ ਉਹਨਾਂ ਦੇ ਸੱਚੇ ਸੁੱਚੇ ਆ, ਪਰ ਕੁਛ ਕੁ ਜਿਹੜੇ ਲੀਡਰਾਂ ਦੇ ਉਹ ਵੀ ਸੱਚੇ ਝੂਠੇ ਆ।
ਹੂੰ ਹੂੰ ਹੂੰ
ਉਹਨਾਂ ਨੇ ਆਪਣੀ ਹੋਂਦ ਨੂੰ ਬਚਾਉਣ ਵਾਸਤੇ, ਆਪਣੀ ਹੋਂਦ ਨੂੰ ਬਚਾਉਣ ਵਾਸਤੇ ਉਹ ਤਾਂ ਪਿੰਡ ਪਿੰਡ ਜਾ ਰਿਹਾ ਵੀ ਜੇ ਕੁਛ ਤਾਂ ਆਪਣੀ ਹੋਂਦ ਬਚਾ ਲਈਏ ਅਕਾਲੀ ਦਲ ਦੀ, ਕਿਉਂਕਿ ਉਹਨੂੰ ਭਾਰੀ ਨੁਕਸਾਨ ਪੈ ਰਿਹਾ, ਭਾਰੀ ਨੁਕਸਾਨ ਦਾ ਟਾਕਰਾ ਕਰਨਾ ਪੈ ਰਿਹਾ।
ਹੂੰ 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 ਹੂੰ
ਇਸ ਕਰਕੇ ਸਾਡੇ ਜੋ ਬਾਦਲ ਆ, ਉਹ ਆਪਣਾ ਕਾਫਲਾ ਲੈ ਕੇ ਪਿੰਡਾਂ ਜਾਂਦਾ, ਪਰ ਕੋਈ ਖਾਸ ਉਹਨੂੰ ਹੁਲਾਰਾ ਨਹੀਂ ਮਿਲਿਆ।
ਹੂੰ
ਕੋਈ ਵਰਕਰ ਤਾਂ ਉਹਦੇ ਨਾਲ ਜਿਹੜੇ ਹੈਗੇ ਪੱਕੇ ਉਹਨਾਂ ਹੈਗੇ ਹੀ ਹੈਗੇ ਆ, ਪਿੰਡਾਂ 'ਚ ਕੋਈ ਵਰਕਰ ਖਾਸ ਜਾਂਦਾ ਨਹੀਂਗਾ, ਇੱਕ ਇੱਕ ਦੋ ਦੋ ਬੰਦੇ ਹੀ ਆ।
ਹੂੰ ਹੂੰ
ਉਦੋਂ ਚੌਕੜੇ ਤਾਂ ਸਾਡੇ ਨਾਲ ਆ, ਔਰ ਸਾਡੇ ਪਿੰਡ ਦੇ ਲੋਕਾਂ ਨੇ ਵੀ ਕਹਿ ਰੱਖਿਆ, ਕਾਫੀ ਬੰਦੇ ਹਲਕੇ ਦੇ ਨੇ ਵੀ ਵੀ ਚੋਣ ਲੜਨੀ ਆ, ਕੋਈ ਸਮਝੌਤਾ ਨਹੀਂ ਕਰਨਾ, ਕੋਈ ਕਾਗਜ਼ ਨਹੀਂ ਚੱਕਣੇ, ਜੋ ਵੀ ਮਰਜ਼ੀ ਆ ਜਾਵੇ।
ਹੂੰ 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 ਹੂੰ
ਔਰ ਮੇਰੀ ਹੱਥ ਜੋੜ ਕੇ ਬੇਨਤੀ ਆ ਸਾਰੇ ਲੀਡਰਾਂ ਨੂੰ ਵੀ ਅਸੀਂ ਮੈਦਾਨ ਵਿੱਚ ਆ। ਦੇਖੋ, ਮੈਦਾਨ 'ਚ ਦੋ ਟੀਮਾਂ ਘੁਲਦੀਆਂ ਜਾਂ ਚਾਰ ਘੁਲਦੀਆਂ ਨੇਗੀਆਂ, ਚਾਰਾਂ ਚੋਂ ਦੋ ਟੀਮਾਂ ਘੁਲ ਆਉਂਦੀਆਂ ਨੇਗੀਆਂ ਵਿੱਚ, ਦੋ ਤੋਂ ਫਿਰ ਫੈਲ ਆਉਂਦਾ। ਇਹ ਤਾਂ ਭਰਾਵੋ ਪੰਜ ਛੇ ਟੀਮਾਂ ਬਣਨੇ ਨੇਗੀਆਂ, ਜਿਹੜੇ 'ਚ ਜੋੜ ਜਿਹੜੀ ਟੀਮ ਤਕੜੀ ਹੋ ਗਈ ਉਹ ਮੈਚ ਜਿੱਤ ਜਾਊਗੀ, ਜਿਹੜੀ ਟੀਮ ਮਾੜੀ ਹੋ ਗਈ ਉਹ ਹਾਰ ਜਾਊਗੀ।
ਹੂੰ
ਪਰ ਅਸੀਂ ਸਾਨੂੰ ਮਤਲਬ ਜਿੱਤਣ ਦਾ ਨਹੀਂਗਾ, ਇੱਕ ਸਾਨੂੰ ਇਹ ਆ ਕਿ ਲੋਕ ਸਭਾ ਫਤਿਹਗੜ੍ਹ ਸਾਹਿਬ ਤੇ ਇੱਕ ਜਾਗਦੀ ਜ਼ਮੀਰ ਦਿਖਾਉਣੀ ਆ ਇਹਨਾਂ ਲੀਡਰਾਂ ਨੂੰ ਵੀ ਜਮੇ ਅਸੀਂ ਇਹਨਾਂ ਧੱਕਾ ਕੀਤਾ ਵਾ ਜਾਂ ਕਰਵਾਇਆ ਵਾ, ਉਹਦਾ ਅਸੀਂ ਇਦਾਂ ਜਵਾਬ ਦੇਣਾ।
ਹੂੰ
ਇਹ ਵਰਕਰ ਘੱਟ ਜਵਾਬ ਦੇਣਗੇ, ਜਿਹੜੇ ਵੋਟਰ ਆ ਉਹਨਾਂ ਦਾ ਜਵਾਬ ਦੇਣਾ। ਮੈਂ ਜਿਹੜੇ ਪਿੰਡਾਂ ਦੇ ਵੋਟਰ ਆ, ਪਿੰਡਾਂ ਦੇ ਬਜ਼ੁਰਗਾਂ ਜਿਹੜੇ ਦੇਖਦੇ ਆ, ਪਿੰਡਾਂ ਦੇ ਕਿਸਾਨ ਜਿਹੜੇ ਦੇਖਦੇ ਆ।
ਹੂੰ
ਆ ਪਿਛਲੇ ਸਾਡੀ ਸਰਕਾਰ ਸੀ ਜਦੋਂ ਕਾਂਗਰਸ ਦੀ, ਲੀਲਾ ਪਿੰਡ ਅੱਗ ਲੱਗ ਗਈ ਸੀਗੀ, ਔਰ ਉੱਥੇ ਪ੍ਰਸ਼ਾਸਨ ਦਾ ਕੀ ਆਉਣਾ ਸੀਗਾ, ਸਾਡੇ ਪਿੰਡ 'ਚ ਫਾਇਰ ਬ੍ਰਿਗੇਡ ਦੀ ਇੱਕ ਬਣਾਈ ਹੋਈ ਹੈ ਟੈਂਕੀ, ਅਸੀਂ ਗਏ ਉੱਥੇ ਭੱਜ ਕੇ ਤਾਂ ਅੱਗ ਬੁਝਾਈ ਸੀਗੀ।
ਹੂੰ
ਇਹ ਸਰਕਾਰਾਂ ਨਹੀਂ ਕੁਛ ਕਰਦੇ ਹੈਗੀਆਂ ਜਾਂ ਲੀਡਰ ਨਹੀਂ ਕੁਛ ਕਰਦੇ। ਸਾਡੇ ਪਿੰਡ ਇੱਕ ਕਿਸਾਨ ਦਾ ਟਰੈਕਟਰ ਜਲ ਗਿਆ ਸੀਗਾ, ਉਦੋਂ ਧਰਮ ਸੋਧ ਸਾਧੂ ਸਿੰਘ ਧਰਮ ਸੋਧ ਖੜਾ ਸੀਗਾ, ਉਹ ਕਿਸਾਨ ਦੀ ਖਬਰ ਲੈਣੀ ਆ, ਟਰੈਕਟਰ ਜਲ ਗਿਆ ਤਾਂ ਤਿੰਨ ਲੱਖ ਦਾ ਕਦੇ ਉਹ ਝੱਜ ਉਹ ਤੁਰ ਪਊਗਾ ਨਾ।
ਹੂੰ ਹੂੰ ਹੂੰ
ਜਿਹੜੇ ਪਿੰਡ 'ਚ ਕੋਈ ਲੀਡਰ ਗਿਆ ਹੀ ਨਹੀਂ, ਉਹਨੂੰ ਪਤਾ ਹੀ ਨਹੀਂ ਵੀ ਸਾਡੇ ਪਿੰਡ ਦਾ ਵਰਕਰ ਕੌਣ ਆ, ਕੀ ਉਹਨੂੰ ਨੁਕਸਾਨ ਹੋ ਗਿਆ, ਤੁਰੂਗਾ ਵਰਕਰ ਨਹੀਂ ਤੁਰਦਾ। ਅੱਜ ਕੱਲ੍ਹ ਲੋਕ ਜਿਹੜੇ ਲੋਕ ਇੰਨੇ ਪੜ੍ਹੇ ਲਿਖੇ ਹੋ ਗਏ ਆ, ਇੰਨੇ ਪਤਾ ਲੱਗਾ ਨਾ, ਕਿਉਂਕਿ ਹਰ ਟਾਈਮ ਅੱਜ ਦਾ ਮੋਬਾਈਲ ਆ, ਇੰਟਰਨੈਟ ਆ, ਬਹੁਤ ਤੇਜ਼ ਲੋਕ ਹੋ ਗਏ, ਬੱਚੇ ਵੀ ਜਾਣੂ ਆ ਵੀ ਕੀ ਚੱਲਦਾ ਸਿਆਸਤ 'ਚ। ਅੱਜ ਕੱਲ੍ਹ ਜਾਣੂ ਹੋ ਗਏ ਨਾ ਲੀਡਰਾਂ ਤੋਂ। ਮੇਰਾ ਤਾਂ ਖਿਆਲ ਆ ਵੀ ਐਤਕੀ ਸਾਰੇ ਲੀਡਰਾਂ ਨੂੰ ਮੂੰਹ ਦੀ ਖਾਣੀ ਪਊਗੀ।
ਤੁਸੀਂ ਆਪਣੇ ਸ਼ਬਦਾਂ ਦੇ ਵਿੱਚ ਕਿਹਾ ਕਿ ਸਰਕਾਰਾਂ ਕੁਝ ਨਹੀਂ ਕਰਦੀਆਂ। ਜੇਕਰ ਸਰਕਾਰਾਂ ਕੁਝ ਨਹੀਂ ਕਰਦੀਆਂ ਤਾਂ ਹਲਕਾ ਫਤਿਹਗੜ੍ਹ ਸਾਹਿਬ ਦੇ ਲੋਕ ਵੋਟਰ ਤੁਹਾਨੂੰ ਐਮਪੀ ਕਿਉਂ ਬਣਾਉਣ?
ਅਸੀਂ ਲੋਕਾਂ ਨਾਲ ਖੜਦੇ ਹਾਂ, ਹਰ ਟਾਈਮ ਲੋਕਾਂ ਦੇ ਵਿੱਚ ਰਹਿੰਦੇ ਹਾਂ, ਜਿੱਥੇ ਵੀ ਕਿਸੇ ਨੂੰ ਭੀੜ ਵਿੱਚ ਉੱਥੇ ਜਾਂਦੇ ਹਾਂ, ਜਿਹੜਾ ਸਮਾਂ ਦਿੱਤਾ ਉੱਥੇ ਜਾਂਦੇ ਹਾਂ।
ਹੂੰ ਹੂੰ
ਲੀਡਰਾਂ ਦਾ ਫੋਨ ਵੀ ਕਰਦੇ, ਲੀਡਰ ਦਾ ਫੋਨ ਚੱਕਦੇ ਵੀ ਹੈਣਗੇ, ਫਿਰ ਲੋਕ ਕਿਉਂ ਖੜਨਗੇ ਲੀਡਰਾਂ ਨਾਲ?
ਹੂੰ ਹੂੰ ਹੂੰ
ਲੋਕ ਤਾਂ ਉਹਦੇ ਨਾਲ ਖੜਨਗੇ ਨਾ ਜਿਹੜਾ ਲੋਕਾਂ ਦੇ ਨਾਲ ਖੜਦਾ ਆ ਕੇ।
ਹੂੰ
ਇਸ ਕਰਕੇ ਮੇਰੀ ਤਾਂ ਉਮੀਦ ਇਹ ਆ ਕਿ ਮੈਂ ਤਾਂ ਬਹੁਤ ਹੁਣ ਤੱਕ ਲੋਕਾਂ ਨਾਲ ਖੜਾ ਭਾਈ, ਤੇ ਅੱਗੇ ਵੀ ਸਮਾਂ ਮਿਲੂਗਾ ਉਦੋਂ ਚੌਕਣਾ ਖੜਾਂਗੇ ਔਰ ਇੱਕ ਏਦਾਂ ਦਾ ਮਾਹੌਲ ਬਣਾਵਾਂਗੇ ਹਲਕਾ ਫਤਿਹਗੜ੍ਹ ਸਾਹਿਬ 'ਚ, ਏਦਾਂ ਦਾ ਮਾਹੌਲ ਬਣਾਵਾਂਗੇ ਕਿ ਜੇ ਆਉਣ ਵਾਲੀਆਂ ਪੀੜ੍ਹੀਆਂ ਵੀ ਯਾਦ ਰੱਖਣਗੀਆਂ ਕਿ ਫਲਾਣੇ ਪਿੰਡ ਦੇ ਟੂਸੇ ਪਰ ਦਾ ਇੱਕ ਬੰਦਾ ਸੀਗਾ, ਉਹਨੇ ਇੰਨੀ ਸੇਵਾ ਕੀਤੀ ਆ ਔਰ ਗਾਂਹ ਲਾਈਨ ਬਣਾਤੀ, ਇੱਥੇ ਪੋਲਿਟਿਕਸ ਚੱਲਣੀ ਬੰਦ ਹੋ ਜੂਗੀ।
ਹੂੰ ਹੂੰ ਹੂੰ।